ਸੁਖ ਹੋ ਟਲ ਗੁਰ ਸੇਵੀਆ ਅਹਨਿਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵਸਿ ਫਤਖ ਸੰਮਦੀ ਨੂਰੇ ਅਰਸਾ ਹੋਂ ਕੁਰਸਾ ਹੋਂ ਝਟੀਐ ਤੋਦੋ ਡਠੇ ਸੱਚੇ ਪਾਤੇ ਸਾ ਮਲ ਜਨਮ ਜਨਮ ਦੀ ਕੱਟੀਐ ਸਜਣ ਸੱਚਾ ਪਾਤੇ ਸਾ ਹੋਂ ਸਿਰ ਸਾਹਾ ਦਾ ਸਾਹ ਜਿਸ ਪਾਸ ਬਹਿਠਿਆ ਸੋਹੀਏ ਸਵਨਾਦਾ ਵੇਸਾ ਸੱਜਣਾ ਸੱਚਾ ਪਾਤੇਸਾ ਹੋ ਸਿਰ ਜਿਸ ਪਾਸ ਬਹਿਠਿਆ ਸੋਹੀਏ ਸਵਨਾਦਾ ਵੇ ਸਾਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ ਤੀਜਾ ਭਗਤ ਜਨਾਕਾ ਆਪ ਤੁਠਾ ਮੇਰਾ ਪਿਆਰਾ ਅਪੇ ਲਾਇਆ ਨ ਜਨ ਲਾਇ ਬਾਤ ਸਾਹੀ ਭਗਤ ਜਨਾ ਕੋ ਦਿੱਤੀ ਆਨਾ ਸਿਰ ਛੱਤ ਸੱਚਾ ਹਰ ਬਣਾਏ ਭਗਤ ਜਨਾਕਾਓ ਆਪ ਟੁੱਟਾ ਮੇਰਾ ਪਿਆਰਾ ਆਪੇ ਲਾਇਆ ਜਨ ਲਾਇ ਪਾਤ ਸਾਹੀ ਭਗਤ ਜਨਾਕਾਓ ਦਿੱਤੀ ਆਨਾ ਸੇਰ ਛੱਤ ਸੱਚਾ ਹਰ ਬਣਾਈ ਸਦਾ ਸੁਖੀਏ ਨਿਰਮਲ ਸਤ ਗੁਰ ਕੀ ਕਾਰ ਕਮਾਈ ਰਾਜੇ ਉਏ ਨਾ ਆਖੀ ਹੈ ਪੇੜੰ ਮਾਰਹਿ ਫਿਰ ਜੂਨੀ ਪਾਹੀ ਨਾਨਕ ਬਿਨ ਨਾਵ ਨਕੀ ਵੱਡੀ ਫਿਰ ਹੈ ਸੋ ਬਾਮੂਲ ਨਾ ਪਾਹੀ ਮਹੱਲਾ ਤੀਜਾ ਸੁਣ ਸਿੱਖਿਆ ਸਾਦ ਨ ਆਇ ਜੱਚਰ ਗੁਰਮੁਖ ਸਬਦ ਨ ਲਾਗੈ ਸਤ ਗੁਰ ਸੇਵੈ ਨਾਮੁ ਮਨ ਵਸਿ ਵਿਤਿਉ ਭ੍ਰਮ ਭਾਗ ਜੇ ਹ ਸਤ ਗੁਰ ਨੋ ਜਾਣੈ ਤੇ ਹੋ ਹਵਾ ਤਾ ਸੱਚ ਨਾਮ ਲਵ ਲਗੈ ਨਾਨਕ ਨਾਮ ਮਿਲਾ ਵਡਿਆਈ ਹਰ ਦਰ ਸੋਹਣ ਆਗੈ ਪੌੜੀ ਗੁਰ ਸਿੱਖਾਂ ਮਾਨ ਹਰਪ੍ਰੀਤ ਹੈ ਗੁਰ ਪੂਜਣ ਆਵਹਿ ਹਰਨਾਮ ਵਣਜਹਿ ਰੰਗ ਸਿਓ ਲਾਹ ਹਰਨਾਮ ਲੈ ਜਾਵਹਿ ਗੁਰ ਸਿਖਾਂ ਕੇ ਮੁਖ ਉਜਲੇ ਹਰ ਦਰਗਹ ਭਾਵਹਿ ਗੁਰ ਸਤ ਗੁਰ ਬੋਹਲ ਹਰ ਨਾਮ ਕਾ ਵਡ ਭਾਗੀ ਸਿੱਖ ਗੁਣ ਸਾਜ ਕਰਾਵਹਿ ਤੇ ਨਾ ਗੁਰ ਸਿਖਾਂ ਕਉ ਹਉ ਵਾਰਿਆ ਜੋ ਬਹੰਦਿਆ ਉਠਦਿਆ ਹਰ ਨਾਮ ਧਿਆਵਹਿ ਗੁਰ ਸਤ ਗੁਰ ਬੋਹਲ ਹਰ ਨਾਮ ਕਾ ਵਡ ਭਾਗੀ ਸਿੱਖ ਗੁਣ ਸਾਜ ਕਰਾਵਹਿ ਤਿਨਾ ਗੁਰ ਸਿਖਾਂ ਕਾ ਹਉ ਵਾਰਿਆ ਜੋ ਬਹੰਦਿਆ ਉਠਦਿਆ ਹਰ ਨਾਮ ਧਿਆਵਹਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼ਲੋਕ ਮਹੱਲਾ 3 ਭਗਤ ਜਨਾ ਕਾਓ ਆਪ ਟੁੱਟਾ ਮੇਰਾ ਪਿਆਰਾ ਆਪੇ ਲਾਇਆ ਨਾ ਜਨ ਲਾਇ ਪਾਤ ਸਾਹੀ ਭਗਤ ਜਨਾ ਕਾਓ ਦਿੱਤੀ ਆ ਨਾ ਸਿਰ ਛੱਤ ਸੱਚਾ ਹਰ ਬਣਾਇ ਰਾਗ ਵਡ ਹੰਸ ਦੀ ਵਾਰ ਦੀ ਪੌੜੀ 11ਵੀਂ ਸਲੋਕਾਂ ਨਾਲ